ਤੋਂ 12ਵੀਂ ਪੌੜੀ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹ ਜੋ ਮੰਨੇ ਦੀਆਂ ਚਾਰ ਪੌੜੀਆਂ ਨੇ, ਇਹਨਾਂ ਵਿੱਚੋਂ ਜਿਹੜੀ ਪਹਿਲੀ ਪੌੜੀ ਹੈ, ਇਹਦੇ ਵਿੱਚ ਜਦੋਂ ਅਸੀਂ ਮੰਨੇ ਕੀ ਗਤ ਕਹੀ ਨਾ ਜਾਏ, ਤਾਂ ਇਹਦੇ ਵਿੱਚ ਹੀ ਹੈ, ਇੱਕੋ ਹੀ ਪੌੜੀ ਹੈ ਜਿਹਦੇ ਵਿੱਚ ਅਸੀਂ ਮੰਨੇ ਪੜ੍ਹਨਾ ਹੈ। ਇਹਦੇ ਵਿੱਚ ਦੋ ਵਾਰੀ ਆਉਂਦਾ ਮੰਨੇ ਕੀ ਗਤ ਕਹੀ ਨਾ ਜਾਏ ਅਤੇ ਦੂਸਰੀ ਵਾਰੀ ਆਉਂਦਾ ਮੰਨੇ ਕਾ ਬਹਿ ਕਰਨ ਵਿਚਾਰ। ਇਹਦੇ ਵਿੱਚ ਅਸੀਂ ਇਹ ਧਿਆਨ ਰੱਖਣਾ ਕਿ ਜਿਹੜੀਆਂ ਅਗਲੀਆਂ ਤਿੰਨ ਪੌੜੀਆਂ ਨੇ, ਉਹਨਾਂ ਵਿੱਚ ਮੰਨੇ ਨਹੀਂ ਹੈ, ਮੰਨੈ ਆਉਣਾ, ਠੀਕ ਹੈ ਨਾ। ਔਰ ਇਹਦੇ ਵਿੱਚ ਅਸੀਂ ਜੋ ਹੋਰ ਇਸ ਤੋਂ ਇਲਾਵਾ ਜਿਹੜੀ ਗਲਤੀ ਹੈ, ਉਹ ਸੇਮ ਉਹੀ ਹੈ ਕਿ ਜਿਹੜਾ ਅਸੀਂ ਇੱਕ ਤਾਂ ਦੁਲਾਵਾਂ ਵਾਲਾ ਧਿਆਨ ਰੱਖਣਾ ਅਤੇ ਦੂਸਰਾ ਐਸਾ ਨਾਮ ਨਿਰੰਜਨ ਹੋਏ ਨੂੰ ਨਿਰੰਜਨ, ਨਿਰੰਜਨ ਇਸ ਤਰ੍ਹਾਂ ਪੜ੍ਹਨਾ, ਨਰਿੰਜਨ ਨਹੀਂ ਪੜ੍ਹਨਾ, ਠੀਕ ਹੈ ਜੀ।